ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਨੇੜੇ ਪਿੰਡ ਮਾੜੀ ਰਹਿ ਜਾਂਦਾ ਜੀ, ਰਾਜਿਆਣਾ ਵੀ ਬਾਈ ਦੇ ਨੇੜੇ ਦਾ ਪਿੰਡ ਹੈ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ ਜੀ। ਇਸ ਘਰੋਂ ਮੇਰੀ ਪਹਿਲੀ ਵੀਡੀਓ ਆ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਇਕਬਾਲ ਸਿੰਘ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਮੋਬਾਈਲ ਨੰਬਰ ਜੀ?
9592344722।
ਇੱਕ ਵਾਰੀ ਹੋਰ ਦੱਸ ਦਿਓ।
9592244722।
ਠੀਕ, ਵਪਾਰ ਦਾ ਕੰਮ ਆ ਬਾਈ?
ਹਾਂਜੀ, ਆਪਣਾ ਸੇਲ ਦਾ ਕੰਮ।
ਠੀਕ ਆ ਬਾਈ, ਤੇ ਜਿਹੜੀ ਇਹ ਸਕਰੀਨ ਤੇ ਵੱਛੀ ਹੈ, ਸੂਆ ਕਿੰਨਵਾਂ ਬਾਈ?
ਪਲੋਣ ਵੱਛੀ ਹੈ।
ਦੰਦੋ ਜੀ?
ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂਗੀ 5-7 ਦਿਨ ਦੀ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਜੂਗੀ 18-19 ਲੀਟਰ ਦੁੱਧ ਪਾ ਜੂਗੀ।
ਠੀਕ ਆ ਬਾਈ, ਤੇ ਥਣਾਂ ਦੀ ਓਕੇ ਆ ਜੀ?
ਹਾਂਜੀ, ਥਣਾਂ ਦੀ ਓਕੇ।
ਸੀਲ ਸਲੱਗ ਵੀ ਪੂਰੀ ਆ?
ਸੀਲ ਸਲੱਗ ਸਾਊ ਆ ਬਥੇਰੀ, ਜਿਵੇਂ ਮਰਜ਼ੀ ਆਪਾਂ ਹੱਥ ਮਾਰ ਸਕਦੇ।
ਲਓ ਜੀ, ਕਰਮ ਵਾਲੀ ਸੀਲ ਸਾਊ ਦਾ ਅੰਤ ਕੋਈ ਨਹੀਂ, ਤੋਰ ਕੇ ਦਿਖਾ ਦੀ ਬਾਈ।
ਹਾਂਜੀ, ਦਿਖਾ ਦੇ।
ਕਾਲੇ ਰੰਗ ਦੀ ਪੰਜਾਬ ਵਾਲੀ ਜਰਸੀ, ਹਾਈਟ ਕਰਮ ਵਾਲੀ ਦੀ ਚੰਗੀ ਆ ਜੀ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਹਫਤਾ ਪਿਆ, ਬਾਕੀ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਤੇ ਇੱਕ ਦੋ ਦਿਨ ਪਹਿਲਾਂ ਵੀ ਸੂ ਪੈਂਦਾ। ਹਾਈਟ ਤੇ ਵਜਨ ਵਾਲੀ ਵੱਛੀ ਆ ਜੀ, ਕੋਈ ਛੋਟੀ ਨਹੀਂ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ, ਹਫਤੇ ਤੱਕ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਚੈੱਕ ਕਰ ਸਕਦੇ, ਲੈ ਚੱਲੀ ਵੀਰ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਹੈ ਜੀ, ਹਫਤੇ ਤੱਕ ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਬੈਕ ਸਾਈਡ ਨੂੰ ਵੀ ਚੰਗਾ ਹਵਾਨਾ ਤੇ ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਕਿਉਂਕਿ ਮੂਹਰਲੇ ਥਣ ਤੋਂ ਗਿੱਠ ਵਾਂਗੂ ਅੱਗੇ ਨੂੰ ਫਿਰਦਾ ਹਵਾਨਾ। ਬਾਕੀ 17-18 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ, ਹੋ ਸਕਦਾ ਪਲੱਸ ਵੀ ਲੈ ਲੇ। ਮੇਨ ਗੱਲ ਸੀਲ ਸਲਾਗ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਚੋਈ ਜਾਣ। ਬੰਨ੍ਹ ਲਈ ਬਾਈ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ, ਹੱਥੀਂ ਚਵਾਈ ਵਾਲਾ, ਕੋਈ ਛੋਟਾ ਨਹੀਂ, ਕੋਈ ਜੁੜਦਾ ਨਹੀਂ, ਭਿੜਦਾ ਨਹੀਂ ਗਾ।
ਠੰਡੀ ਸੀਲ ਬਹੁਤ ਆ।
ਨਿਖੜਵੇਂ ਥਣ ਆ, ਸੀਲ ਸਲੱਗ ਫੁੱਲ ਆ ਜੀ, ਚੈੱਕ ਕਰੋ ਜੀ।
ਹਾਂ, ਸਾਊ ਸਲੱਗ ਐ ਬਹਿ ਜਾ।
ਬਾਕੀ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ। ਮੁੱਲ ਬਾਈ ਇਹਦਾ?
ਮੁੱਲ 60,000 ਜੀ।
ਹੋ ਜੂ ਮਾਣ ਤਾਣ ਜੀ?
ਮਾਣ ਤਾਨ ਹੋ ਜੂ, 57 ਹੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਬਾਈ 60,000 ਰੁਪਿਆ ਕਰਦੇ ਆ, ਫਿਕਸ ਪ੍ਰਾਈਸ 57,000 ਰੁਪਿਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।